ਬੱਚੇ ਆ, ਹੁਣ ਤਾਂ ਬਾਰਾਂ ਤੇਰਾਂ ਦਿਨ ਹੋ ਗਏ, ਗੱਲ ਵੀ ਨਹੀਂ ਬੱਚਿਆਂ ਦਾ ਰੋਂਦੇ ਕਰਾਂਦਿਆਂ ਨਾਲ ਹੁੰਦੀ ਸਾਡੇ। ਅਸੀਂ ਬਹੁਤ ਪਰੇਸ਼ਾਨ ਹੋਏ ਆ। ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ, ਮੇਰੇ ਬੱਚੇ ਸਾਡੇ ਤਿੰਨਾਂ ਦੇ ਮਿਲਾ ਦੇਣ ਸਾਨੂੰ।
ਤੁਸੀਂ ਜੁੜੇ ਹੋ NKN tv ਦੇ ਨਾਲ, ਮੈਂ ਹਾਂ ਤੁਹਾਡੀ ਆਪਣੀ ਲਵਪ੍ਰੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ ਨਵਾਂ ਸ਼ਹਿਰ ਦੇ ਪਿੰਡ ਲੰਗੜੋਆ ਵਿਖੇ, ਜਿੱਥੇ ਕਿ ਇੱਕ ਪਰਿਵਾਰ ਵੱਲੋਂ ਅ, ਉਸਦੇ ਅ, ਪਰਿਵਾਰਕ ਮੈਂਬਰਾਂ ਵੱਲੋਂ ਆਪਣੇ ਪੁੱਤ ਨੂੰ ਅ, ਆਸਟ੍ਰੇਲੀਆ ਭੇਜਣ ਦੇ ਲਈ ਏਜੰਟ ਨੂੰ ਅਠਾਰਾਂ ਲੱਖ ਰੁਪਏ ਦਿੱਤੇ ਗਏ ਔਰ ਆਸਟ੍ਰੇਲੀਆ ਦੇ ਲਈ ਜਿਹੜੇ ਆ ਪੇਪਰ ਲਾਏ ਗਏ, ਭੇਜਣ ਦੇ ਲਈ ਗੱਲ ਹੋਈ ਏਜੰਟ ਨਾਲ, ਲੇਕਿਨ ਏਜੰਟ ਨੇ ਉਹਨਾਂ ਕੋਲੋਂ ਅਠਾਰਾਂ ਲੱਖ ਰੁਪਏ ਲੈ ਕੇ ਉਹਨਾਂ ਦੇ ਨਾਲ ਠੱਗੀ ਕੀਤੀ ਗਈ। ਉਹਨਾਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਆ ਇਸ ਤੋਂ ਅ, ਪਹਿਲਾਂ ਉਹਨਾਂ ਨੂੰ ਦੁਬਈ ਅ, ਭੇਜਿਆ ਗਿਆ, ਉੱਥੇ ਉਹਨਾਂ ਨੂੰ ਸਟੇ ਰੱਖਿਆ ਗਿਆ ਔਰ ਉਸ ਤੋਂ ਬਾਅਦ ਜਿਹੜੀ ਆ ਦੁਬਈ ਤੋਂ ਈਰਾਨ ਦੇ ਲਈ ਜਿਹੜੀ ਸਟੇ ਉਹਨਾਂ ਨੂੰ ਸਟੇ ਈਰਾਨ ਕਰਵਾ ਦਿੱਤੀ ਗਈ, ਲੇਕਿਨ ਈਰਾਨ ਜਿਹੜਾ ਆ ਡੌਂਕਰਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਆ ਉੱਥੇ ਕਿਡਨੈਪ ਕਰ ਲਿਆ ਗਿਆ ਹੈ ਔਰ ਜਿਹੜੇ ਉਹ ਡੌਂਕਰ ਨੇ ਕਾਫੀ ਜਿਹੜਾ ਆ ਟੌਰਚਰ ਜਿਹੜਾ ਉਸਦੇ ਅ, ਇੱਥੇ ਦੇ ਜਿਹੜੇ ਬੱਚੇ ਗਏ ਸੀਗੇ, ਮੁੰਡੇ ਨੌਜਵਾਨ ਗਏ ਸੀ, ਉਹਨਾਂ ਤੇ ਤਸ਼ੱਦਦ ਜਿਹੜੇ ਨੇ ਕਰ ਰਹੇ ਨੇ। ਅਸੀਂ ਇਸ ਵਕਤ ਉਹਨਾਂ ਦੇ ਘਰ ਅ, ਕੁਲਦੀਪ ਸਿੰਘ ਜਿਹੜਾ ਕਿ ਆਸਟ੍ਰੇਲੀਆ ਲਈ ਗਏ- ਦੇ ਲਈ ਜਿਹੜਾ ਏਜੰਟ ਦੇ ਕੋਲ ਉਹਨਾਂ ਨੇ ਅ, ਪ- ਅ, ਫਾਈਲ ਲਾਈ ਸੀ, ਪੇਪ- ਅ, ਪੈਸੇ ਲ- ਲਗਾਏ ਸੀ ਔਰ ਪੈਸੇ ਦਿੱਤੇ ਸੀ। ਅੱਜ ਅਸੀਂ ਉਸ ਪਰਿਵਾਰ ਦੇ ਨਾਲ ਮੌਜੂਦ ਹਾਂ ਔਰ ਗੱਲ ਕਰਾਂਦੇ ਹਾਂ ਉਹਨਾਂ ਦੇ ਮਾਤਾ ਦੇ ਨਾਲ ਕਿ ਉਹਨਾਂ ਦੇ ਜਿਹੜੇ ਆ ਬੇਟੇ ਕੁਲਦੀਪ ਦੇ ਅ, ਕੁਲਦੀਪ ਸਿੰਘ ਜਿਹੜਾ ਕਿ ਹੈਗਾ ਉਸ ਦੇ ਨਾਲ ਕੀ ਕੀ ਟਾਰਚਰ ਹੋ ਰਿਹਾ ਹੈ ਔਰ ਕੀ ਹਾਲਾਤ ਨੇ ਉੱਥੇ ਈਰਾਨ ਦੇ ਵਿੱਚ, ਜਿਹੜਾ ਕਿ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਜਿਹੜਾ ਆ ਕੁਲਦੀਪ ਸਿੰਘ ਆ ਉਹ ਈਰਾਨ ਦੇ ਵਿੱਚ ਫਸ ਗਿਆ ਆ, ਉੱਥੇ ਜਿਹੜਾ ਆ ਕਿਡਨੈਪ ਕਰ ਲਿਆ ਗਿਆ ਹੈ ਔਰ ਉਹਨਾਂ ਤੇ ਟਾਰਚਰ ਕੀਤਾ ਜਾ ਰਿਹਾ ਔਰ ਇਹਨਾਂ ਦੇ ਕੋਲੋਂ ਪਿੱਛੇ ਮਾਪਿਆਂ ਦੇ ਕੋਲੋਂ ਫਰੌਤੀ ਜਿਹੜੀ ਆ ਪੈਸਿਆਂ ਦੀ ਮੰਗੀ ਜਾ ਰਹੀ ਹੈ ਕਿ ਤੁਸੀਂ ਪੈਸੇ ਵੇਚੋ ਔਰ ਤੁਹਾਡੇ ਜਿਹੜੇ ਬੱਚੇ ਨੇ ਉਹ ਅਸੀਂ ਤਾਂ ਛੱਡਾਂਗੇ। ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਮਾਤਾ ਦੇ ਕੋਲੋਂ, ਜਾਣਦੇ ਹਾਂ ਕਿ ਉਹਨਾਂ ਦੇ ਬੇਟੇ ਦੇ ਨਾਲ ਕੀ ਤਸ਼ੱਦਦ ਜਿਹੜੇ ਉੱਥੇ ਹੋ ਰਹੇ ਨੇ ਔਰ ਉਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਉਹਨਾਂ ਦਾ ਜਿਹੜਾ ਬੇਟਾ ਆ ਉਹ ਈਰਾਨ ਦੇ ਵਿੱਚ ਫਸ ਗਿਆ ਹੈ। ਹਾਂਜੀ ਮਾਤਾ, ਕੀ ਨਾਮ ਹੈ ਤੁਹਾਡਾ?
ਹਾਂਜੀ, ਨਰਿੰਦਰ ਕੌਰ।
ਅਹ ਮਾਤਾ, ਤੁਹਾਨੂੰ ਕਿਵੇਂ ਪਤਾ ਲੱਗਦਾ ਹੈ? ਤੁਸੀਂ ਕਿਵੇਂ ਅਹ, ਇੱਥੋਂ ਜਿਹੜਾ ਕਿੰਨੀ ਤਰੀਕ ਨੂੰ ਆਪਣਾ ਬੇਟਾ ਜਿਹੜਾ ਆਸਟ੍ਰੇਲੀਆ ਦੇ ਲਈ ਅਹ, ਭੇਜਿਆ ਸੀ ਔਰ ਇਹ, ਅਹ, ਜਿਹੜਾ ਏਜੰਟ ਆ ਉਹ ਕਿੱਥੋਂ ਦਾ ਸੀ?
ਏਜੰਟ ਹੁਸ਼ਿਆਰਪੁਰ, ਅਸੀਂ ਹੁਸ਼ਿਆਰਪੁਰ ਮੁੰਡਾ ਪਹਿਲਾਂ ਇੱਥੋਂ ਡਬਈ ਨੂੰ ਉਹਨੂੰ ਏਜੰਟ ਨੇ ਕੱਢਤਾ। ਡਬਈ ਮਹੀਨਾ ਇੱਕ ਰਿਹਾ ਮੁੰਡਾ ਮੇਰਾ। ਇਸ ਏਜੰਟ ਨਾਲ ਗੱਲਬਾਤ ਹੋਣ ਲੱਗ ਪਈ, ਕਹਿੰਦਾ ਮੈਂ ਆਸਟ੍ਰੇਲੀਆ ਦਾ ਤੁਹਾਨੂੰ ਕੱਢਦਾ, ਅਠਾਰਾਂ ਅਠਾਰਾਂ ਲੱਖ ਰੁਪਈਆ ਦੇ ਦਿਓ। ਮੁੰਡੇ ਕਹਿੰਦਾ ਅਭੀ ਤੇ ਤਵੀ ਵੀ ਅਠਾਰਾਂ ਲੱਖ ਪਾ ਦਾ, ਮੈਂ ਆਸਟ੍ਰੇਲੀਆ ਦਾ ਮੇਰਾ ਬਣ ਗਿਆ ਆ। ਪਹਿਲਾਂ ਉਸ ਏਜੰਟ ਨੇ ਪੱਚੀ ਤਰੀਕ ਦੀ ਟਿਕਟ ਕਰਵਾਈ, ਫਿਰ ਉਹਨੇ ਉਨੱਤੀ ਦੀ ਕਰਾਈ, ਡਾਇਰੈਕਟ ਕਰਾਈਆਂ, ਉਹ ਉਹਨੇ ਮਿਸ ਕਰਤੀਆਂ। ਫਿਰ ਉਹਨੇ ਦੋ ਨੰਬਰ ਟਿਕਟ ਕਰਵਾਈ ਪਹਿਲੀ ਤਰੀਕ ਨੂੰ, ਟਿਕਟਾਂ ਕਰਵਾ ਕੇ ਚਾੜ ਦਿੱਤੇ ਉੱਥੋਂ ਡਬਈ ਤੋਂ, ਤੇ ਇਰਾਨ ਮੇਰਾ ਮੁੰਡਾ ਪਹੁੰਚ ਗਿਆ। ਮੈਂ- ਕ- ਜਸਪਾਲ ਸਿੰਘ ਪਹੁੰਚ ਗਿਆ। ਮੈਨੂੰ ਫੋਨ ਆਇਆ, ਕਹਿੰਦਾ ਮੰਮੀ ਮੈਂ ਠੀਕ ਠਾਕ ਪਹੁੰਚ ਗਿਆ। ਮੈਂ ਕਿਹਾ ਰੋਟੀ ਖਾ ਲਈ? ਕਹਿੰਦਾ ਮੰਮੀ ਨਹੀਂ, ਵੀ ਮੈਂ ਭੁਜੀਆ ਲਿਆ, ਬ੍ਰੈਡ ਆ ਮੇਰੇ ਕੋਲ, ਮੈਂ ਖਾ ਲੈਣੀ, ਦੋ ਵਜੇ ਮੁੰਡੇ ਹੋਰ ਆਉਣੇ ਆ। ਮੈਂ ਕਹਿੰਦਾ ਅਸੀਂ ਇਕੱਠਿਆਂ ਨੇ ਇੱਥੋਂ ਚੱਲ ਜਾਣਾ ਆ। ਚਲੋ ਇਹ ਗੱਲਬਾਤ ਹੋ ਗਈ। ਫੇਰ ਵਹੁਟੀ ਨੂੰ ਫੋਨ ਆਇਆ, ਕਹਿੰਦਾ ਵੀ ਤੁਹਾਡਾ ਮੁੰਡਾ ਏਜੰਟ ਧੀਰ ਦਾ ਆਇਆ, ਕਹਿੰਦਾ ਵੀ ਤੁਸੀਂ ਉਹਦੇ ਨੈੱਟ ਮਾੜਾ ਚੱਲਦਾ ਨਹੀਂ ਹੈਗਾ, ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਜਸਪਾਲ ਕਹਿੰਦਾ ਠੀਕ ਠਾਕ ਪਹੁੰਚ ਗਿਆ, ਵੀ ਕੋਈ ਫਿਕਰ ਨਹੀਂ ਕਰਨਾ, ਨੈੱਟ 'ਚ ਖਰਾਬੀ, ਨੈੱਟ ਨਹੀਂ ਚੱਲਣਾ, ਫੋਨ ਨਾ ਲਾਇਓ। ਚਲੋ ਠੀਕ ਅਸੀਂ ਕਿਹਾ। ਫਿਰ ਦੋ ਵਜੇ ਮੁੰਡੇ ਦਾ ਆਇਆ ਫੋਨ, ਕਹਿੰਦਾ ਵੀ ਤੁਸੀਂ ਸਾਰੇ ਜਾਗਦੇ ਰਹੋ, ਨੈੱਟ ਖੁੱਲ੍ਹਾ ਰੱਖਿਓ, ਵੀ ਮੈਂ ਜ਼ਰੂਰੀ ਤੁਹਾਡੇ ਨਾਲ ਗੱਲ ਕਰਨੀ ਆ। ਤਿੰਨ ਵਜੇ ਮੁੰਡੇ ਦੀ ਕਾਲ ਆਈ ਸਾਨੂੰ, ਫੇਰ ਕਹਿੰਦਾ ਵੀ ਇਹਨਾਂ ਵਹੁਟੀ ਨਾਲ ਗੱਲ ਹੋਈ, ਕਹਿੰਦਾ ਵੀ ਅਠਾਰਾਂ ਲੱਖ ਸਵੇਰ ਨੂੰ ਜਿੱਥੋਂ ਵੀ ਮਰਜ਼ੀ ਸਾਨੂੰ ਪੈਦਾ ਕਰਕੇ ਪਾ ਦਿਓ, ਵੀ ਸਾਡੇ ਨਾਲ ਪਤਾ ਨਹੀਂ ਕਹਿੰਦਾ ਕੀ ਬਣਨਾ ਕੀ ਨਹੀਂ, ਸਾਨੂੰ ਕਿਡਨੈਪ ਕਰ ਲਿਆ, ਵੀ ਪਾਕਿਸਤਾਨ ਦੇ ਡੌਂਕਰਾਂ ਨੇ ਫੜ ਲਿਆ, ਵੀ ਸਾਨੂੰ ਅਠਾਰਾਂ ਲੱਖ ਜਿੱਦੋਂ ਮਰਜ਼ੀ ਕਰਕੇ ਸਾਨੂੰ ਪਾ ਦਿਓ।
ਜਦੋਂ ਤੁਸੀਂ ਏਜੰਟ ਨਾਲ ਗੱਲ ਹੋਈ ਸੀ ਤੁਹਾਡੀ, ਉਹ ਇੱਕ ਨੰਬਰ ਦੇ ਵਿੱਚ ਭੇਜਣ ਦੀ ਗੱਲ ਹੋਈ ਸੀਗੀ?
ਹਾਂਜੀ, ਇੱਕ ਨੰਬਰ ਡਾਇਰੈਕਟ ਇੱਕ ਨੰਬਰ 'ਚ ਗੱਲ ਹੋਈ ਸੀ। ਏਜੰਟ ਨੇ ਸਾਡੇ ਨਾਲ ਧੋਖਾ ਕੀਤਾ, ਠੱਗੀ ਕੀਤੀ। ਏਜੰਟ ਨੇ ਦੋ ਨੰਬਰ 'ਚ ਬਣਾ ਦਿੱਤਾ ਡਬਈ 'ਚ। ਫਿਰ ਦੁਬਾਰਾ ਦੂਏ ਦਿਨ ਲਾ ਕੇ ਕਹਿੰਦਾ ਤਨਖਾਹ ਬਹੁਤ ਸਟੇਰੀਆ ਤੇ ਤੂੰ ਇੱਥੇ ਉਧਰ।
ਤੁਸੀਂ ਹੁਣ ਤੱਕ ਏਜੰਟ ਨੂੰ ਜਿਹੜਾ ਕਿੰਨੇ ਪੈਸੇ ਦੇ ਚੁੱਕੇ ਹੋ?
ਅਸੀਂ ਅਠਾਰਾਂ ਲੱਖ ਦੇ ਦਿੱਤਾ ਉਹਨੂੰ ਏਜੰਟ ਨੂੰ।
ਤੇ ਜਿਹੜੀ ਬਾਹਰੋਂ ਤੁਹਾਡੇ ਕੋਲ ਫਰੌਤੀ ਪੈਸੇ ਮੰਗੇ ਜਾ ਰਹੇ ਆ, ਉਹ ਕਿੰਨੇ ਪੈਸੇ ਮੰਗੇ ਜਾ ਰਹੇ
ਉਹ ਅਠਾਰਾਂ ਲੱਖ ਮੰਗਦੇ, ਕੁੱਟਮਾਰ ਬੱਚਿਆਂ ਦੀ ਬਹੁਤ ਕਰਦੇ ਆ, ਬਸ ਛੁਰੀਆਂ ਰੱਖਦੇ ਆ ਧੌਣ ਤੋਂ ਤੇ ਢੂਈਆਂ ਤੇ, ਬਸ ਟੱਕ ਲਾਉਂਦੇ ਆ, ਲੱਤ ਵੱਢ ਦੇਣੀ, ਬਾਂਹ ਵੱਢ ਦੇਣੀ ਹੈਗੀ ਆ, ਬਹੁਤ ਪਰੇਸ਼ਾਨ।
ਆ? ਲਾਸਟ ਟਾਈਮ ਤੁਹਾਡੀ ਜਸਪਾਲ ਨਾਲ ਹੁਣ ਕਦੋਂ ਗੱਲ ਹੋਈ ਆ ਕਿ ਉਹ ਕਿਹੜੇ ਹਾਲਾਤਾਂ ਦੇ ਵਿੱਚ ਉੱਥੇ ਹੈਗੇ ਨੇ?
ਨਹੀਂ, ਸਾਡੇ ਨਾਲ ਹੁਣ ਗੱਲ ਨਹੀਂ ਹੋਈ ਹੈਗੀ। ਪਹਿਲਾਂ ਵੀਡੀਓ ਕਾਲ ਬਹੁਤ ਕੁੱਟ ਮਾਰਦੀ ਕਰਦੇ ਸੀ, ਬਹੁਤ ਤੜਫਾਉਂਦੇ, ਰੋਂਦੇ ਕਰਾਉਂਦੇ ਸੀ। ਹੁਣ ਸਾਡੀ ਬਾਰਾਂ ਤੇਰਾਂ ਦਿਨ ਹੋ ਗਏ, ਸਾਡੇ ਬੱਚਿਆਂ ਨੇ ਸਾਡੀ ਗੱਲ ਨਹੀਂ ਮਾੜੀ ਵੀ ਹੁੰਦੀ ਕੋਈ।
ਤਾਂ ਤੁਸੀਂ ਉਸ ਮਾਂ ਦੇ, ਜਸਪਾਲ ਦੇ ਮਾਤਾ ਜੀ ਦੇ ਅੱਖਾਂ ਦੇ ਵਿੱਚ ਹੰਝੂ ਦੇਖ ਸਕਦੇ ਹੋ। ਉਹਨਾਂ ਦਾ ਦਰਦ ਜਿਹੜਾ ਝਲਕ ਰਿਹਾ ਹੈ ਕਿ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਬੇਟਾ ਆ ਈਰਾਨ ਦੇ ਵਿੱਚ ਜਿਹੜਾ ਉਹ ਫਸ ਗਿਆ ਆ, ਔਰ ਉਹ ਅਪੀਲ ਕਰ ਰਹੇ ਨੇ ਅ, ਸਰਕਾਰਾਂ ਦੇ ਕੋਲੋਂ ਕਿ ਉਹਨਾਂ ਦਾ ਜਿਹੜਾ ਬੱਚਾ ਆ ਉਹ ਉਹ ਕਾਰਵਾਈ ਕੀਤੀ ਜਾਵੇ ਔਰ ਬੱਚਾ ਜਿਹੜਾ ਉਹਨਾਂ ਦਾ ਵਾਪਸ ਪਰਿਵਾਰ ਦੇ ਵਿੱਚ ਜਿਹੜਾ ਲਿਆਂਦਾ ਜਾਵੇ।
ਸਰਕਾਰ ਨੂੰ ਬੇਨਤੀ ਕਰਦੇ ਵੀ ਸਾਡੇ ਬੱਚੇ ਸਾਨੂੰ ਮਿਲਾ ਦੇਣ, ਉੱਥੋਂ ਛਡਾ ਦੇਣ, ਬਸ ਇਹੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਮੂਹਰੇ ਬਸ।
ਅ, ਜਸਪਾਲ ਵਿਆਹਿਆ ਹੋਇਆ ਸੀ, ਉਸਦੇ ਅ, ਕਿੰਨੇ ਬੱਚੇ ਸੀ?
ਇੱਕ ਉਹਦਾ ਸਾਢੇ ਤਿੰਨ ਸਾਲ ਦਾ ਸੀ, ਇੱਕ ਤਿੰਨ ਮਹੀਨੇ ਦਾ ਬੱਚਾ ਉਹਦਾ ਕਾਕਾ।
ਛੋਟਾ ਬੱਚਾ ਪਿੱਛੇ ਜਿਹੜਾ ਆ ਜਸਪਾਲ ਅ, ਬਾਹਰ ਜਾਣ ਦੇ ਲਈ ਇਹ ਤਿੰਨ ਮਹੀਨੇ ਦਾ ਜਿਹੜਾ ਬੱਚਾ ਆਪਣਾ ਬੇਟਾ ਪਿੱਛੇ ਛੱਡ ਕੇ ਗਿਆ ਆ। ਅ, ਸੋ ਅ, ਸ- ਅ, ਸਰਕਾਰਾਂ ਅੱਗੇ ਅਪੀਲ ਕਰਦੇ ਆ ਕਿ ਜਲਦ ਤੋਂ ਜਲਦ ਇਸ ਪਰਿਵਾਰ ਦੀ ਜਿਹੜੀ ਆ ਸੁਣਵਾਈ ਕੀਤੀ ਜਾਵੇ ਔਰ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਇਹਨਾਂ ਦਾ ਬੇਟਾ ਆ ਉਹ ਜਲਦ ਤੋਂ ਜਲਦ ਜਿਹੜਾ ਵਾਪਸ ਜਿਹੜਾ ਘਰੇ ਲਿਆਂਦਾ ਜਾਵੇ। ਤੁਸੀਂ ਵੇਖਦੇ ਰਹੋ NKN tv, ਮੈਂ ਤੁਹਾਡੀ ਆਪਣੀ ਲਵਪ੍ਰੀਤ ਕੌਰ।
ਅ, ਆਪਣਾ ਨਾਮ ਕੀ ਹੈ?
ਕੁਲਦੀਪ ਕੌਰ।
ਅ, ਤੁਹਾਡਾ ਘਰਵਾਲੇ ਦਾ ਨਾਮ ਕੀ ਹੈ?
ਜਸਪਾਲ ਸਿੰਘ।
ਉਹ ਕਦੋਂ ਬਾਹਰ ਗਿਆ ਸੀ ਉਹ?
ਉਹ ਇੱਕ ਤਰੀਕ ਨੂੰ ਬਾਹਰ ਗਿਆ।
ਕਿੱਥੇ?
ਇਹ ਦੁਬਈ ਸੀ, ਦੁਬਈ ਤੋਂ ਫਿਰ ਇੱਕ ਤਰੀਕ ਦੀ ਉਹਨਾਂ ਨੇ ਫਲੈਟ ਈਰਾਨ ਦੀ ਕਰਵਾਈ ਅਤੇ ਈਰਾਨ ਤੋਂ ਸਾਨੂੰ ਦੱਸਿਆ ਕਿ ਈਰਾਨ ਦੇ ਇੱਕ ਘੰਟੇ ਦੀ ਸਟੇਅ ਆ ਅਤੇ ਸਟੇਅ ਤੋਂ ਬਾਅਦ ਕਹਿੰਦੇ ਤੁਹਾਨੂੰ ਆਸਟ੍ਰੇਲੀਆ ਪਹੁੰਚਾ ਦੇਣਾ।
ਹੂੰ
ਅਠਾਰਾਂ ਲੱਖ ਰੁਪਈਆ ਸਾਤੋਂ ਉਹਨਾਂ ਨੇ ਲਿਆ।
ਇਹ ਏਜੰਟ ਕਿੱਥੇ ਦਾ ਸੀਗਾ?
ਏਜੰਟ ਹੁਸ਼ਿਆਰਪੁਰ ਦਾ।
ਹਾਂ, ਤੁਹਾਨੂੰ ਪਤਾ ਕਦੋਂ ਲੱਗਿਆ ਕਿ ਉਹ- ਉਹਨੂੰ ਕਿਡਨੈਪ ਕਰ ਲਿਆ ਗਿਆ ਉੱਥੇ?
ਜਿਸ ਦਿਨ
ਹਾਂ,
ਸਾਨੂੰ ਫੋਨ ਨਹੀਂ ਆਇਆ ਨਾ ਉਹਦਾ ਨਾ, ਫਿਰ ਏਜੰਟ ਨੇ ਸਾਨੂੰ ਇਹ ਗੱਲ ਕਹੀ ਵੀ ਉਹਨਾਂ ਦੇ ਨੈਟਵਰਕ ਦੀ ਪ੍ਰੋਬਲਮ ਆ ਉੱਥੇ, ਵੀ ਤੁਹਾਡੀ ਗੱਲ ਨਹੀਂ ਹਜੇ ਹੋਣੀ ਹੈਗੀ ਆ, ਦੋ ਤਿੰਨ ਘੰਟਿਆਂ ਬਾਅਦ ਤੁਹਾਡੀ ਗੱਲ ਹੋਊਗੀ। ਜਦੋਂ ਉਹਨਾਂ ਨੇ ਸਾਨੂੰ ਤੜਕੇ ਦੇ ਸਾਢੇ ਤਿੰਨ ਵਜੇ ਫੋਨ ਲਾਇਆ ਤਾਂ ਉਸ ਟਾਈਮ ਉਹ ਉਹਨਾਂ ਦੇ ਹੱਥੀਂ ਚੜ੍ਹ ਚੁੱਕੇ ਸੀਗੇ ਡੌਂਕਰਾਂ ਦੇ ਈਰਾਨ ਦੇ ਵਿੱਚ।
ਹੂੰ ਅੱਛਾ।
ਅਤੇ ਫਿਰ ਉਹਨਾਂ ਨੇ ਸਾਨੂੰ ਫੋਨ ਲਾ ਕੇ ਕਿਹਾ ਕਿ ਅਠਾਰਾਂ ਲੱਖ ਰੁਪਈਆ ਸਵੇਰੇ ਸਾਜਰੇ ਛੇ ਵਜੇ ਤੁਸੀਂ ਇੱਧਰ ਨੂੰ ਪਾ ਦੇਣਾ ਆ, ਅਤੇ ਜੇ ਤੁਸੀਂ ਨਾ ਪਾਇਆ ਤਾਂ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਤੰਗ ਕਰਨਾ, ਕੁੱਟਣਾ, ਮਾਰਨਾ।
ਹੂੰ
ਇਹ ਗੱਲਾਂ ਉਹਨਾਂ ਨੇ ਸਾਡੇ ਨਾਲ ਕੀਤੀਆਂ।
ਫਿਰ ਪੈਸੇ ਤੁਸੀਂ ਪਾਤੇ?
ਨਹੀਂ, ਅਸੀਂ ਪਾਏ ਨਹੀਂ ਪੈਸੇ।
ਤੁਸੀਂ ਤੁਸੀਂ
ਪੈਸੇ ਹਲੇ ਤੇ ਪਾਏ ਨਹੀਂ ਆ।
ਨਹੀਂ ਪਾਏ।
ਸ਼ਿਕਾਇਤ ਕੀਤੀ ਪੁਲਿਸ ਮੇ ਇੱਥੇ?
ਅਸੀਂ ਫਿਰ ਏਜੰਟ ਕੋਲ ਗਏ ਕਿ ਅਸੀਂ ਤਾਂ ਤੁਹਾਨੂੰ ਪੈਸੇ ਦਿੱਤੇ, ਤੁਹਾਡੇ ਕੋਲ ਬੰਦੇ ਸੀ, ਤੁਸੀਂ ਭੇਜੇ। ਫਿਰ ਉਸ ਏਜੰਟ ਨੇ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਗੱਲ ਕਰਦੇ ਹਾਂ, ਪਰ ਉੱਧਰ ਵੀ ਹਜੇ ਕੋਈ ਗੱਲ ਨਹੀਂ ਸੀ।
ਏਜੰਟ ਕਿੱਥੇ ਦਾ ਸੀਗਾ?
ਏਜੰਟ ਹੁਸ਼ਿਆਰਪੁਰ ਦਾ, ਪਿੱਪਲਾਂ ਵਾਲੀ ਦਾ।
ਕੋਈ ਸ਼ਿਕਾਇਤ ਕੀਤੀ ਪੁਲਿਸ ਵਾਲਿਆਂ ਨੂੰ ਤੁਸੀਂ ਇੱਥੇ?
ਹਾਂਜੀ, ਕੀਤੀ ਆ।
ਹਾਂ, ਕਿਹੜੇ ਥਾਣੇ 'ਚ?
ਆਪਣੇ ਹੁਸ਼ਿਆਰਪੁਰ ਥਾਣੇ 'ਚ, Model town.
ਅੱਛਾ, ਹੁਸ਼ਿਆਰਪੁਰ ਕੰਪਲੇਂਟ ਕੀਤੀ। ਅੱਛਾ, ਉੱਥੇ ਕੰਪਲੇਂਟ ਕੀਤਾ।
ਹਾਂਜੀ।
ਕੀ ਕੀ ਬ- ਦੱਸਿਆ ਫਿਰ ਪੁਲਿਸ ਨੇ, ਕੀ ਦੱਸਿਆ ਉੱਥੇ?
ਪੁਲਿਸ ਕਹਿੰਦੇ ਵੀ ਕਾਰਵਾਈ ਸ਼ੁਰੂ ਆ।
ਸ਼ੁਰੂ ਆ।
ਤਾਂ
ਹੁਣ ਤੁਹਾਡੇ ਮੁੰਡੇ ਨਾਲ ਕੋਈ ਗੱਲਬਾਤ ਹੋਈ ਹੈ? ਅ, ਤੁਹਾਡੇ ਹਸਬੰਡ ਨਾਲ ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਨਹੀਂ ਨਹੀਂ, ਅੱਜ ਸਾਨੂੰ ਪੂਰੇ ਨੌ ਦਿਨ ਹੋ ਗਿਆ, ਸਾਡੀ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ।
ਕੋਈ ਗੱਲਬਾਤ ਨਹੀਂ।
ਨਹੀਂ ਹੋਈ। ਤਾਂ ਪਹਿਲਾਂ ਪਹਿਲਾਂ ਹੁੰਦੀ ਸੀ ਗੱਲਬਾਤ ਅਤੇ ਵੀਡੀਓ ਕਾਲ ਕਰਕੇ ਉਹਨਾਂ ਨੂੰ ਕੁੱਟਦੇ ਮਾਰਦੇ ਸੀਗੇ, ਪਰ ਉਹਨਾਂ ਦਾ ਮੂੰਹ ਨਹੀਂ ਸੀ ਦਿਖਾਉਂਦੇ।
ਫਿਰ ਤੁਹਾਨੂੰ ਕਿੱਦਾਂ ਪਤਾ ਲੱਗਦਾ ਸੀ ਉਹ ਕਿ ਤੁਹਾਡਾ ਹੀ ਆ ਘਰ ਵਾਲਾ?
ਕਿਉਂਕਿ ਉਹਨਾਂ ਦੀ ਆਵਾਜ਼, ਹਾਂ, ਆਵਾਜ਼ ਤੋਂ ਪਤਾ ਲੱਗਦਾ ਸੀ ਕਿ ਹਾਂ ਉਹਨਾਂ ਦੀ ਆਵਾਜ਼।
ਆਵਾਜ਼ ਤੋਂ ਪਤਾ ਲੱਗਦਾ।
ਏਜੰਟ ਨੇ ਪੂਰਾ ਪੈਸਾ ਲੈ ਲਿਆ, ਅਠਾਰਾਂ ਲੱਖ ਰੁਪਇਆ?
ਹਾਂਜੀ, ਏਜੰਟ ਨੇ।
ਹੁਣ ਉੱਥੇ ਹੀ ਪੈਸਾ ਮੰਗਦਾ ਪਿਆ ਉਹ।
ਹਾਂਜੀ, ਹੁਣ ਉੱਥੇ ਦੇ ਡੌਂਕਰ ਪੈਸਾ ਮੰਗਦੇ ਪਏ ਵੀ ਜੇ ਤੁਸੀਂ ਪੈਸੇ ਪਾਉਂਗੇ, ਉਹ ਵੀ ਅਠਾਰਾਂ ਲੱਖ ਕਹਿੰਦੇ, ਜਿੰਨੇ ਤੁਸੀਂ ਏਜੰਟ ਨੂੰ ਦਿੱਤੇ ਆ ਉਨੇ ਤੁਸੀਂ ਸਾਨੂੰ ਦਓਗੇ ਤਾਂ ਅਸੀਂ ਮੁੰਡੇ ਛੱਡਣੇ ਆ।
ਕਿੰਨੇ ਮੰਗਦੇ ਆ? ਅੱਛਾ,
ਤਾਂ ਤਿੰਨਾਂ ਮੁੰਡਿਆਂ ਦਾ ਚੁਰੰਜਾ ਲੱਖ ਰੁਪਈਆ ਮੰਗਦੇ, ਇੱਕ ਜਾਣੇ ਦਾ ਅਠਾਰਾਂ ਅਠਾਰਾਂ ਲੱਖ।
ਇਹ ਜਿਹੜੇ ਸੰਗਰੂਰ ਵਾਲੇ ਤੁਹਾਨੂੰ ਜਾਣਦੇ ਪਰਿਵਾਰ?
ਸੰਗਰੂਰ ਵਾਲੇ ਹਾਂ, ਸਾਡੇ ਨਾਲ ਜਿੱਦਾਂ ਘੁੰਮਦੇ ਫਿਰਦੇ ਕਰਕੇ ਸਾਨੂੰ ਉਹਨਾਂ ਦੀ ਜਾਣ ਪਛਾਣ ਹੋਈ, ਪਹਿਲਾਂ ਨਹੀਂ ਸੀ ਸਾਨੂੰ ਕੋਈ ਵੀ ਜਾਣਦਾ।
ਮੰਗ ਕੀ ਕਰਦੇ ਹੋ ਸਰਕਾਰ ਤੋਂ, ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਮੁੰਡਿਆਂ ਨੂੰ ਛੁਡਾਉਣ, ਤਾਂ ਜਿੰਨੀ ਵੀ ਕਾਰਵਾਈ ਹੁੰਦੀ ਉਹਨਾਂ ਤੋਂ ਕਰਨ, ਛੇਤੀ ਤੋਂ ਛੇਤੀ ਸਾਨੂੰ ਉਹਨਾਂ ਦਾ।
ਤੁਸੀਂ ਪੈਸੇ ਜਿਹੜੇ ਉਹ ਕਿੱਦਾਂ ਦਿੱਤੇ ਸੀਗੇ? ਕੈਸ਼ ਦਿੱਤੇ ਆ ਕਿ ਚੈੱਕ ਦਿੱਤਾ?
ਹਾਂਜੀ, ਕੈਸ਼ ਜਲੰਧਰ ਦਿੱਤਾ ਸੀ ਏਜੰਟ ਨੂੰ।
ਕੋਈ ਪੈਸਾ ਉਹਨਾਂ ਨੂੰ ਚੈੱਕ ਰਾਹੀਂ ਜਾਂ ਕੁਛ ਨਹੀਂ ਦਿੱਤਾ?
ਹਾਂ, ਥੋੜ੍ਹੇ ਦਿੱਤੇ ਆ, ਸਾਡੇ ਕੋਲ ਪ੍ਰੂਫ ਹੈਗੇ ਆ।
ਠੀਕ ਹੈ। ਕਿੰਨੇ ਦਿੱਤੇ ਸੀਗੇ?
ਮਤਲਬ ਤਿੰਨ ਲੱਖ, ਹਾਂ, ਤਿੰਨ ਕੁ ਲੱਖ ਦਾ ਸਾਡੇ ਕੋਲ ਪ੍ਰੂਫ ਹੈਗਾ।
ਦੋ ਲੱਖ, ਤਿੰਨ ਲੱਖ, ਚਾਰ ਲੱਖ?
ਬਾਕੀ ਉਹਨਾਂ ਨੇ ਕੈਸ਼ ਜਲੰਧਰ ਲਿਆ ਸਾਡੇ ਕੋਲ, ਆਸ਼ੀਰਵਾਦ ਹੋਟਲ ਦੇ ਵਿੱਚ।
ਆਸ਼ੀਰਵਾਦ ਹੋਟਲ 'ਚ?
ਹਾਂਜੀ।
ਆ ਰਿਹਾ ਹੁਣ।
ਤੁਹਾਡਾ ਨਾਮ ਕੀ ਹੈ?
ਬਲਵਿੰਦਰ ਨਾਮ ਸਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲੰਗੜੋਆ ਸਰ।
ਹਾਂ, ਕੀ ਤੁਹਾਡੇ ਬ੍ਰਦਰ ਦਾ ਨਾਮ ਕੀ ਹੈ?
ਜਸਪਾਲ ਸਿੰਘ।
ਹਾਂ, ਕੀ ਹੋਇਆ ਉਹਦੇ ਨਾਲ?
ਸਰ, ਉਹ ਇੱਥੋਂ ਗਏ ਸੀਗੇ ਜੀ ਆਸਟ੍ਰੇਲੀਆ ਲਈ, ਕਹਿ ਕੇ ਗਏ ਸੀਗੇ ਏਜੰਟ ਨੂੰ ਜਿੱਦਾਂ ਲਾਇਆ ਸੀ ਉਹਨੂੰ ਵੀ ਆਸਟ੍ਰੇਲੀਆ ਭੇਜਾਂਗੇ ਤੁਹਾਨੂੰ। ਉਸ ਤੋਂ ਬਾਅਦ ਸਰ ਉਹਨਾਂ ਨੂੰ ਈਰਾਨ ਵਿੱਚ ਫਸਾ ਦਿੱਤਾ ਜੀ।
ਅੱਛਾ ਜੀ, ਕਦੋਂ ਦੀ ਗੱਲ ਹੈ?
ਹਾਂਜੀ। ਇੱਥੋਂ ਜੀ ਗਏ ਸੀਗੇ, ਪਹਿਲੀ ਅਪ੍ਰੈਲ ਨੂੰ ਗਏ ਸੀ ਦੁਬਈ, ਇੱਕ ਮਹੀਨਾ ਉੱਥੇ ਬੈਠੇ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਇੱਕ ਮਈ, ਪੰਜ ਮਈ ਨੂੰ ਉਹਨਾਂ ਨੇ, ਇੱਕ ਮਈ, ਸੋਰੀ, ਇੱਕ, ਹਾਂਜੀ, ਇੱਕ ਮਈ ਨੂੰ ਉਹਨਾਂ ਨੇ ਵੀ ਉੱਥੋਂ ਦੁਬਈ ਤੋਂ ਈਰਾਨ ਦੀ ਫਲਾਈਟ ਕਰ ਦਿੱਤੀ।
ਇੱਕ ਮਿੰਟ।
ਉਹ ਕਹਿੰਦੇ ਸਟੇਅ ਹੈ ਈਰਾਨ ਦੀ।
ਹੂੰ ਅੱਛਾ, ਇੱਕ ਮਿੰਟ ਬੀਬੀ।
ਪਹਿਲਾਂ ਵੀ ਪਹਿਲੇ ਉਹਨਾਂ ਨੇ ਪਹਿਲਾਂ ਵੀ ਟਿਕਟਾਂ ਕਾਫੀ ਕਰਾਈਆਂ, ਉਹ ਕੈਂਸਲ ਕਰਵਾ ਦਿੱਤੀਆਂ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਪਹਿਲੀ ਤਰੀਕ ਨੂੰ ਭੇਜੇ ਸੀ ਜੀ ਈਰਾਨ, ਉੱਥੇ ਜਾ ਕੇ ਕਿਡਨੈਪ ਕਰਵਾ ਦਿੱਤੇ ਸਰ।
ਹੁਣ ਉਨਕੀ ਡਿਮਾਂਡ ਕੀ ਕਰਦੇ ਹੋ?
ਸਰ, ਪੈਸੇ ਮੰਗਦੇ ਜੀ ਅਠਾਰਾਂ ਲੱਖ ਰੁਪਈਆ ਇੱਕ ਬੰਦੇ ਦਾ।
ਇੱਕ ਬੰਦੇ ਦਾ ਅਠਾਰਾਂ ਲੱਖ ਰੁਪਇਆ।
ਹਾਂਜੀ, ਤਿੰਨੋਂ ਦੇ ਚੁਰੰਜਾ ਲੱਖ ਰੁਪਈਆ। ਅਤੇ ਟੌਰਚਰ ਕਰਦੇ ਉਹਨਾਂ ਨੂੰ ਜ਼ਿਆਦਾ, ਕੁੱਟਦੇ ਮਾਰਦੇ।
ਏਜੰਟ ਨੂੰ ਕਿਆ ਦਿੱਤਾ ਪੈਸਾ? ਕਿੱਥੇ ਦਾ ਏਜੰਟ ਸੀਗਾ?
ਹੁਸ਼ਿਆਰਪੁਰ ਦਾ ਜੀ।
ਕਿੰਨੇ ਕੁ ਪੈਸੇ ਲਏ?
ਅਠਾਰਾਂ ਲੱਖ।
ਉਹਨੇ ਵੀ ਅਠਾਰਾਂ ਮੰਗਿਆ ਸੀ ਏਜੰਟ ਵੀ?
ਹਾਂਜੀ ਹਾਂਜੀ, ਇਹਨਾਂ ਨੇ ਵੀ ਅਠਾਰਾਂ, ਉਹ ਵੀ ਅਗਾਂਹ ਵੀ ਅਠਾਰਾਂ ਹੀ ਮੰਗਦੇ ਜੀ।
ਏਜੰਟ ਦਾ ਨਾਮ ਕੀ ਹੈ?
ਧੀਰਜ ਅਟਵਾਲ।
ਇਹ ਇਮੀਗ੍ਰੇਸ਼ਨ ਸੈਂਟਰ ਵਿਦੇਸ਼ ਚਲਾਉਂਦੇ ਕਿ ਨ- ਕਿ ਫੇਕ ਦੋਨੋਂ ਚਲਾਉਂਦਾ ਸੀ?
ਪਤਾ ਨਹੀਂ ਜੀ, ਬ੍ਰਦਰ ਨੂੰ ਪਤਾ ਸੀਗਾ, ਉਹਨਾਂ ਦੀ ਗੱਲ ਹੋਈ ਸੀ।
ਰਜਿਸਟਰਡ ਸੀਗਾ ਜੀ?
ਹਾਂਜੀ।
ਰਜਿਸਟਰਡ ਨਹੀਂ ਹੈ?
ਨਹੀਂ, ਰਜਿਸਟਰ ਹੋਏ ਕਹਿੰਦੇ।
ਰਜਿਸਟਰਡ ਹੈਗਾ ਏਜੰਟ? ਹਾਂ।
ਹਾਂਜੀ ਹਾਂਜੀ।
ਪੈਸੇ ਕਿੱਥੇ ਦਿੱਤੇ ਆ?
ਇਹ ਦਿੱਤੇ ਆ ਜੀ ਜਲੰਧਰ।
ਜਲੰਧਰ ਕਿੱਥੇ?
ਜਲੰਧਰ ਬੜੇ ਬੜੇ ਭਰਾ ਨੂੰ ਪਤਾ ਜੀ ਮੇਰੇ ਨੂੰ, ਉਹ ਦੇ ਕੇ ਗਏ ਆ। ਰਾਮਾ ਮੰਡੀ ਪਹਿਲਾਂ ਉਸ ਦਫ਼ਤਰ 'ਚ ਗਿਣੇ ਆ ਜੀ, ਇੱਕ ਉਹਨਾਂ ਦੇ ਫਰੈਂਡ ਸੀਗਾ ਕੋਈ ਏਜੰਟ ਦਾ, ਉੱਥੇ ਗਿਣ ਕੇ ਵੀ ਉਹ ਤੋਂ ਬਾਅਦ ਉੱਥੇ ਉਹ ਦੂਜਾ ਬੰਦਾ ਆ ਗਿਆ, ਉਹਦੇ ਦੇ ਕੋਲ ਗਾਰੰਟੀ ਲਿਖਾਈ ਸੀਗੀ ਜੀ।
ਹੁਣ ਮੰਗ ਕੀ ਕਰਦੇ ਹੋ ਸਰਕਾਰ ਤੋਂ? ਹੁਣ ਕਿਡਨੈਪ ਹੋ ਗਿਆ, ਉੱਥੇ ਬੰਧਕ ਬਣ ਗਿਆ।
ਸਰਕਾਰ ਤੋਂ ਇਹੀ ਮੰਗ ਹੈ ਜੀ, ਸਾਡੇ ਬੱਚੇ ਜਲਦ ਤੋਂ ਜਲਦ ਸੇਵ ਕਰਕੇ ਸਾਨੂੰ ਘਰ ਵਾਪਸ ਮਿਲਾਏ ਜਾਵੇ।
ਤੁਸੀਂ ਕੋਈ ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ ਸਰ, ਕੀਤੀ ਹੈ ਜੀ।
ਕਿੱਥੇ ਦੀ?
ਹੁਸ਼ਿਆਰਪੁਰ sir, model town.
ਨਵੇਂ ਸ਼ਹਿਰ ਵੀ।
ਨਵੇਂ ਸ਼ਹਿਰ ਵੀ ਕੀਤੀ ਸੀ। ਇਹਨੇ ਇਹਨਾਂ ਨੇ ਵੀ ਇਹ ਕਹਿੰਦੇ ਉੱਥੇ ਚੱਲਣੀ, ਇੱਥੇ ਨਹੀਂ ਚੱਲਣੀ ਸਾਡੀ। ਇਹਨਾਂ ਨੇ ਵੀ ਅਗਾਂਹ ਉੱਧਰ ਮੇਲ ਕਰਤੀ। ਮੇਲਾਂ ਵੀ ਸਰ ਅਸੀਂ ਸਾਰੇ ਪਾਸੇ ਪਾਈਆਂ ਆ।
ਅੱਛਾ ਜੀ।
ਭਗਵੰਤ ਮਾਨ, ਸ਼੍ਰੀ ਮਾਨ।
ਉਹ ਤੁਸੀਂ ਮਿਲੇ ਵੀ ਆ ਕਿਸੇ ਨੂੰ?
ਹਾਂਜੀ।
ਕਿਸੇ ਮੰਤਰੀ ਨੂੰ, ਕਿਸ ਨੂੰ ਮਿਲੇ ਤੁਸੀਂ ਇਸ ਬਾਬਤ?
ਹਾਂਜੀ ਹਾਂਜੀ, ਕੁਲਜੀਤ ਸਿੰਘ ਧਾਲੀਵਾਲ ਨੂੰ ਮਿਲ ਕੇ ਆਏ ਸੀ ਜੀ।
ਕਿਸ ਨੂੰ ਮਿਲੇ? ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਜੀ ਅਸੀਂ ਕਰਦੇ ਪਏ ਹਾਂ ਵੀ ਜਲਦ ਤੋਂ ਜਲਦ ਅਸੀਂ ਮ- ਤੁਹਾਡੇ ਬੱਚੇ ਵਾਪਸ ਮੰਗਾਵਾਂਗੇ।
ਠੀਕ ਹੈ।
ਮੇਰਾ ਨਾਮ ਮਨਿੰਦਰ ਕੌਰ ਆ।
ਹਾਂਜੀ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲੰਗੜੋਆ।
ਹਾਂ, ਕੀ ਹੋਇਆ ਤੁਹਾਡੇ ਮੁੰਡੇ ਦੇ ਨਾਲ?
ਸਾਡਾ ਮੁੰਡਾ ਇੱਥੋਂ ਡਬਈ ਨੂੰ ਗਿਆ ਸਰ,
ਉਹ ਹੱਥ ਹੱਥ
ਜਸਪਾਲ ਸਿੰਘ ਨਾਮ ਉਹਦਾ।
ਜਸਪਾਲ ਸਿੰਘ।
ਹੂੰ।
ਇੱਥੋਂ ਡਬਈ ਨੂੰ ਗਿਆ ਸੀ, ਡਬਈ ਮਹੀਨਾ ਕੁ ਰਿਹਾ। ਏਜੰਟ ਨੇ ਪਹਿਲਾਂ ਪੱਚੀ ਤਰੀਕ ਦੀ ਟਿਕਟ ਕਰਵਾਤੀ, ਫਿਰ ਉਹਨੇ ਉਨੱਤੀ ਦੀ ਕਰਵਾਤੀ। ਡਾਇਰੈਕਟ ਸਾਡੀ ਗੱਲ ਸਿੱਧੀ ਸੀ, ਅਠਾਰਾਂ ਅਠਾਰਾਂ ਲੱਖ ਰੁਪਈਆ ਅਠਾਰਾਂ ਦਿੱਤਾ ਸੀਗਾ।
ਹੂੰ।
ਫਿਰ ਉਹਨੇ ਦੋ ਨੰਬਰ 'ਚ ਕਰਾਤੀ ਟਿਕਟ, ਉਹਨੇ ਇਰਾਨ ਵਾਰ ਦਿੱਤੇ। ਇਰਾਨ ਜਾ ਕੇ ਉੱਥੇ ਮੇਰੇ ਮੁੰਡੇ ਨਾਲ ਗੱਲ ਹੋਈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਕਹਿੰਦਾ ਮੰਮੀ ਫੋਨ ਆ ਗਿਆ। ਮੈਂ ਕਿਹਾ ਪਹੁੰਚ ਗਿਆ ਪੁੱਤ? ਕਹਿੰਦਾ ਮੈਂ ਏਅਰਪੋਰਟ 'ਤੇ ਪਹੁੰਚ ਗਿਆ।
ਹੂੰ।
ਮੈਂ ਕਿਹਾ ਠੀਕ ਠਾਕ ਹੈ? ਕਹਿੰਦਾ ਠੀਕ ਹੈ। ਮੈਂ ਕਿਹਾ ਰੋਟੀ? ਕਹਿੰਦਾ ਮੈਂ ਭੁਜੀਆ ਲਿਆ ਸੀ, ਬ੍ਰੈਡ ਲਿਆਂਦੀ।
ਹੂੰ।
ਮੰਮੀ ਕਹਿੰਦਾ ਦੋ ਵਜੇ ਮੁੰਡੇ ਨਾਲ ਦੇ ਦੋ ਆਉਣੇ, ਉਹਨਾਂ ਦੇ ਨਾਲ ਅਸੀਂ ਇਕੱਠਿਆਂ ਨੇ ਜਾਣਾ।
ਹੂੰ।
ਮਗਰੋਂ ਕੋਈ ਸਾਨੂੰ ਫੋਨ ਨਹੀਂ ਆਇਆ। ਵਹੁਟੀ ਨੂੰ ਫੋਨ ਆਇਆ ਕੁਲਦੀਪ ਕੌਰ ਨੂੰ, ਕਹਿੰਦਾ ਵੀ ਏਜੰਟ ਦਾ ਆਇਆ, ਕਹਿੰਦਾ ਤੁਸੀਂ ਕੋਈ ਟੈਨਸ਼ਨ ਨਾ ਲਿਓ, ਉਹਨਾਂ ਦਾ ਕਹਿੰਦਾ ਨੈੱਟ ਨਹੀਂ ਚੱਲਦਾ, ਨੈੱਟ ਉਹਨਾਂ ਦਾ ਖਰਾਬ ਜਿਹਾ ਉੱਧਰ ਜਿੱਦਾਂ ਹੋ ਗਿਆ, ਨੈੱਟ ਹੋ ਗਿਆ, ਨੈੱਟ ਨਹੀਂ ਚੱਲਦਾ, ਕੋਈ ਟੈਨਸ਼ਨ ਨਾ ਲਿਓ।
ਹੂੰ।
ਜਾਣੀ ਉਦੋਂ ਕਿਡਨੈਪ ਕਰ ਲਿਆ ਸੀ, ਚੱਕ ਲਏ ਸੀਗੇ।
ਹੂੰ।
ਏਜੰਟ ਨੇ ਕੁਲਦੀਪ ਕੌਰ ਨੂੰ ਕਿਹਾ, ਕਹਿੰਦਾ ਸਾਨੂੰ ਲੱਖ ਰੁਪਈਆ ਜਲਦੀ ਤੋਂ ਜਲਦੀ ਹੁਣੇ ਸਾਨੂੰ ਪਹੁੰਚਾ।
ਅਸੀਂ ਟੁੰਮਾਂ ਟਾਈਆਂ ਰੱਖ ਕੇ ਲੱਖ ਰੁਪਈਆ ਵੀ ਅਸੀਂ ਪਹੁੰਚਾ ਦਿੱਤਾ ਉਹਨੂੰ, ਏਜੰਟ ਨੂੰ ਦੇ ਦਿੱਤਾ, ਲੈ ਗਿਆ ਇੱਥੋਂ ਨਵੇਂ ਸ਼ਹਿਰੋਂ ਆ ਕੇ।
ਜਿਹੜਾ ਧੀਰਜ ਹੈਗਾ ਵਾ।
ਹਾਂਜੀ, ਲੱਖ ਲੈ ਗਿਆ, ਅਠਾਰਾਂ ਪੂਰਾ ਕਰ ਲਿਆ।
ਹੂੰ।
ਮੁੜ ਕੇ ਸਾਡੇ ਬੱਚੇ ਦਾ ਦੋ ਵਜੇ ਵਹੁਟੀ ਨੂੰ ਮੈਸੇਜ ਆਇਆ, ਕਹਿੰਦਾ ਵੀ ਤੁਸੀਂ ਜਗਦੇ ਰਹਿਣਾ ਸਾਰਿਆਂ ਨੂੰ, ਸੌਣਾ ਨਹੀਂ ਹੈਗਾ। ਕਹਿੰਦੀ ਅੱਛਾ। ਕਹਿੰਦਾ ਮੈਂ ਤੁਹਾਨੂੰ ਕਾਲ ਕਰਨੀ ਜ਼ਰੂਰੀ ਆ। ਜਦ ਉਹਨਾਂ ਨੇ ਕਾਲ ਕੀਤੀ ਤਾਂ ਮੁੰਡੇ ਦੀ ਕੁੱਟ ਮਾਰ ਬਹੁਤ, ਜਾਣੀ ਰੋਇਆ ਪਿੱਟਿਆ ਬਹੁਤ। ਸਾਤੋਂ ਸੁਣ ਨਹੀਂ ਹੁੰਦਾ ਜਿੱਦਾਂ ਉਹਨਾਂ ਦੇ ਗੱਲਾਂ ਕਰਦੇ ਕਿਤੇ ਬਾਅਦ ਵੀਡੀਓ ਕਾਲ ਦਿੰਦੇ ਸਾਂ।
ਪੈਸਾ ਹੀ ਮੰਗੇ ਵੀ ਉੱਥੋਂ ਉਹਨਾਂ ਨੇ?
ਪੈਸੇ ਅਠਾਰਾਂ ਅਠਾਰਾਂ ਲੱਖ ਮੰਗਦੇ ਆ।
ਹੁਣ ਵੀ ਮੰਗਦੇ ਆ?
ਹਾਂਜੀ, ਮੰਗਦੇ ਆ ਬਸ।
ਜਿੱਦਾਂ ਤੁਸੀਂ ਵੀਡੀਓ ਕਾਲ ਤੁਹਾਨੂੰ ਕੀਤੀ ਆ, ਤੁਸੀਂ ਉਹਦੀ ਵੀਡੀਓ ਕਾਲ ਦੀ ਰਿਕਾਰਡਿੰਗ ਵੀ ਕੀਤੀ ਆ ਕੋਈ?
ਹਾਂਜੀ, ਹੈਗੀ ਹੈ।
ਹਾਂਜੀ, ਹੈਗੀਆਂ ਰਿਕਾਰਡਿੰਗਾਂ ਸਾਡੇ ਕੋਲ ਬਹੁਤ ਪਈ।
ਵੀਡੀਓ ਕਾਲ ਜਿੱਦਾਂ ਉਹਨਾਂ ਨੂੰ ਕੁੱਟਦੇ ਹੋ, ਹੈਗੀ ਤੁਹਾਡੇ ਕੋਲ?
ਹਾਂਜੀ, ਹੈਗੀਆਂ ਸਾਰੀਆਂ ਹੀ। ਜਾਣੀ ਬਹੁਤ ਬੁਰੇ ਬੁਰੇ ਹਾਲ ਕਰਦੇ ਆ ਏਜੰਟ ਨੇ ਸਾਡੇ ਦਾ ਧੋਖਾ ਸਾਡੇ ਬੱਚਿਆਂ ਨਾਲ ਕਰਦੇ ਆ। ਦੋ ਬੱਚੇ ਉਹਦੇ ਨਿੱਕੇ ਨਿੱਕੇ।
ਕਿ ਜਸਪਾਲ ਦੇ?
ਹਾਂਜੀ।
ਇੱਕ ਛੋਟੇ ਗੋਦ ਮੇ ਹੈਗਾ ਨਾ ਇੱਕ ਹੁਣੀ ਹੁਣੀ
ਹਾਂਜੀ ਹਾਂਜੀ।
ਕਿੰਨੇ ਦਿਨ ਤੋਂ ਤੁਹਾਨੂੰ ਮਤਲਬ ਇਦਾਂ ਪਤਾ ਲੱਗ ਰਿਹਾ?
ਸਾਨੂੰ ਦੋ ਤਰੀਕ ਰਾਤ ਨੂੰ ਪਤਾ ਲੱਗ ਗਿਆ ਸੀਗਾ ਜਦੋਂ ਉਹਨੇ ਫੋਨ ਕਰਾਇਆ ਆ। ਜਾਣੀ ਫੋਨ ਵੀਡੀਓ ਬਸ ਏਦਾਂ ਮਾਰਦੇ ਕੁੱਟਦੇ ਤੜਫਾਉਂਦੇ ਬਹੁਤ ਆ ਵੀ ਸਾਨੂੰ ਪੈਸੇ ਪਾਓ, ਇੰਨੇ ਪਾਓ, ਇੰਨੇ ਪਾਓ ਸਾਨੂੰ ਸਾਨੂੰ ਜਾਣੀ ਬਹੁਤ ਪਰੇਸ਼ਾਨ ਸਾਡੇ ਬੱਚਿਆਂ ਨੂੰ ਕਿਤੇ ਸਾਡੇ।
ਤੁਸੀਂ ਪਾਏ ਪੈਸੇ?
ਨਹੀਂ, ਅਸੀਂ ਪੈਸੇ ਨਹੀਂ ਪਾਏ।
ਤੁਸੀਂ ਇੱਥੇ ਅਠਾਰਾਂ ਲੱਖ ਪੂਰਾ ਦੇ ਦਿੱਤਾ?
ਇੱਥੇ ਵੀ ਅਠਾਰਾਂ ਦੇ ਤੋਂ ਵੀ ਅਠਾਰਾਂ ਅਠਾਰਾਂ ਹੀ ਮੰਗਦੇ ਆ।
ਮਤਲਬ ਛੱਤੀ ਲੱਖ ਰੁਪਇਆ ਟੋਟਲ ਹੋ ਗਿਆ।
ਹਾਂਜੀ, ਸਾਡੀ ਇਹ ਸਰਕਾਰ ਨੂੰ ਬੇਨਤੀ ਆ ਵੀ ਸਾਡੇ ਬੱਚੇ ਸਾਡੇ ਕੋਲ ਆਉਣੇ ਚਾਹੀਦੇ ਆ। ਸਾਡੀ ਮਦਦ ਕਰਨੀ ਚਾਹੀਦੀ ਸਰਕਾਰ ਨੂੰ।
ਤੁਸੀਂ ਕਿਸੇ ਮੰਤਰੀ ਨੂੰ ਮਿਲੇ ਤੁਸੀਂ?
ਹਾਂਜੀ, ਮੈਂ ਗਈ ਸੀ ਗੜ੍ਹਸ਼ੰਕਰ ਰੋੜੀ ਮੱਲ ਕੋ ਰੋੜੀ।
ਜਸ ਅੱਛਾ, ਜੈ ਸਿੰਘ ਰੋੜੀ ਨੂੰ?
ਹਾਂਜੀ।
ਕੀ ਕੀ ਕਿਹਾ ਉਹਨਾਂ ਨੇ?
ਇਹਨਾਂ ਨੇ ਕਿਹਾ, ਪਹਿਲਾਂ ਮੈਂ ਗੜ੍ਹਸ਼ੰਕਰ ਗਈ, ਉੱਥੋਂ ਚਲੇ ਗਿਆ, ਕਹਿੰਦੇ ਮਾਲਪੁਰਾ ਜੋ, ਉੱਥੇ ਮੈਂ ਗਈ ਮਗਰ ਉੱਥੇ ਕਹਿੰਦਾ ਵੀ ਤੁਸੀਂ ਇਹ ਕਿ ਐਸ ਐਸ ਪੀ ਨੂੰ ਫੋਨ ਕਰਤਾ, ਵੀਡੀਓ ਪਾਤੀ, ਕਹਿੰਦਾ ਮੈਂ ਮਾਂ ਪੁੱਤ ਘੱਲਣ ਲੱਗਾ ਆ ਵੀ ਤੁਸੀਂ ਇਹਨਾਂ ਦੀ ਸੁਣਾਈ ਕਰਨ ਦਰਖਾਸਤ। ਅਸੀਂ ਦਰਖਾਸਤ ਦੇ ਦਿੱਤੀ ਨਵੇਂ ਸ਼ਹਿਰ।
ਹੂੰ।
ਸਾਨੂੰ ਡੀ ਐਸ ਪੀ ਦੇ ਬੁਲਾਇਆ ਪਰਸੋਂ ਚੌਥ।
ਕਿਹੜੇ ਡੀਐਸਪੀ ਨੇ?
ਡੀ ਐਸ ਪੀ।
ਸ਼ਾਹਬਾਜ਼ ਸਿੰਘ।
ਅੱਛਾ।
ਤੇ ਉਹ ਕਹਿੰਦਾ ਦੇਖ ਕੇ ਸੁਣ ਕੇ ਗੱਲਾਂ ਉਹਨਾਂ ਨੇ
ਉਹਨਾਂ ਨੇ ਗਾਂਹ ਪਾਤੀ ਹੈ ਫਿਰ।
ਇੱਕ ਮਿੰਟ।
ਕਹਿੰਦਾ ਵੀ ਅਸੀਂ ਤੁਹਾਡੀ ਇਹ ਸੁਣਾਈ ਨਹੀਂ ਕਰ ਸਕਦੇ ਕਿ ਸਾਡੇ ਕੋਲ ਪਤਾ ਨਹੀਂ ਵੀ ਅਸੀਂ ਹੁਸ਼ਿਆਰਪੁਰ ਤੁਹਾਨੂੰ ਗਾਹਾਂ ਪਾ ਦਿੰਦੇ ਆ।
ਹੂੰ।
ਉਹਨਾਂ ਨੇ ਹੁਸ਼ਿਆਰਪੁਰ ਨੂੰ ਪਾ ਦਿੱਤੀ। ਮੁੜ ਕੇ ਨਾ ਸਾਡੀ ਕੋਈ ਸਰਕਾਰ ਪੁਲਿਸ ਨੇ ਕੋਈ ਸਰਕਾਰ ਦੀ ਮਦਦ ਨਹੀਂ ਕੀਤੀ, ਕੋਈ ਸਾਡੀ ਸੁਣਾਈ ਨਹੀਂ।
ਕੀ ਸਰਕਾਰ ਤੇ ਕੀ ਮੰਗ ਕਰਦੇ ਹੋ ਤੁਸੀਂ, ਭਗਵੰਤ ਮਾਨ ਸਾਹਿਬ?
ਅਸੀਂ ਮੰਗ ਕਰ ਸਾਡੇ ਬੱਚੇ ਸਾਨੂੰ ਸਾਡੇ ਉੱਧਰੋਂ ਕਢਾ ਦੇਣ, ਬਸ ਸਾਨੂੰ ਇਹੀ ਮੰਗ ਆ। ਅਸੀਂ ਬਾਹਰ ਰੋ ਰੋ ਕੇ ਦਿਨ ਰਾਤ ਕੱਟਦੇ ਆ, ਰੋਟੀ ਵੀ ਨਹੀਂ ਲੰਘਦੀ ਸਾਡੇ।
ਜਦੋਂ ਦੁਬਈ ਰਿਹਾ, ਦੁਬਈ ਤਾਂ ਨਹੀਂ ਉਹ ਤੰਗ ਹੋਇਆ?
ਨਹੀਂ, ਦੁਬਈ ਨਹੀਂ ਜੀ, ਜਿੱਥੋਂ ਏਜੰਟ ਨੇ ਹੇਰਾ ਫੇਰੀ ਤੇ ਠੱਗੀ ਲਾ ਲਈ, ਉੱਥੇ ਹੀ ਬਸ ਜਦ ਦਾ ਹੀ ਮਹੀਨਾ ਹੀ ਹੋ ਗਿਆ ਹੁਣ।
ਇਰਾਨ ਦੇ ਵਿੱਚ।
ਇਰਾਨ ਦੇ ਵਿੱਚ ਹੀ ਆ, ਹੁਣ ਤਾਂ ਬਾਰਾਂ ਤੇਰਾਂ ਦਿਨ ਹੋ ਗਏ, ਗੱਲ ਵੀ ਨਹੀਂ ਬੱਚਿਆਂ ਦਾ ਰੋਂਦੇ ਕਰਾਂਦਿਆਂ ਨਾਲ ਹੁੰਦੀ ਸਾਡੇ। ਅਸੀਂ ਬਹੁਤ ਪਰੇਸ਼ਾਨ ਹੋਇਆ। ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ, ਮੇਰੇ ਬੱਚੇ ਸਾਡੇ ਤਿੰਨਾਂ ਦੇ ਮਿਲਾ ਦੇਣ ਸਾਨੂੰ।